ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਲੈ ਕੇ ਆਏ ਤੁਹਾਡੇ ਲਈ ਮਸ਼ੀਨ ਵਰਕ ਦੇ ਸੂਟ, ਤੇ ਤੁਸੀਂ ਪਲੀਜ਼ ਇਹ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਤੁਸੀਂ ਸਕਿਪ ਕਰਕੇ ਨਾ ਦੇਖਿਓ ਜੀ, ਸਾਰੀ ਵੀਡੀਓ ਪਲੀਜ਼ ਐਂਡ ਤੇ ਵੇਖਿਆ ਕਰੋ ਤੇ ਵੀਡੀਓ ਨੂੰ ਨਾ ਲਾਈਕ ਜ਼ਰੂਰ ਕਰ ਦਿਆ ਕਰੋ। ਲਾਈਕ ਬਹੁਤ ਘੱਟ ਆ ਰਹੇ ਹੈ ਤੇ ਤੁਸੀਂ ਸਾਰੇ ਜਣੇ ਲਾਈਕ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ। ਲਓ ਜੀ, ਆਪਾਂ ਜ਼ਿਆਦਾ ਟਾਈਮ ਤੁਹਾਡਾ ਨਹੀਂ ਲੈਂਦੇ ਤੇ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਆਪਣੀ ਇੰਸਟਾਗ੍ਰਾਮ ਦਾ ਪੇਜ ਹੈਗਾ ਜੀ Sifat boutique, ਤੁਸੀਂ ਉੱਥੇ ਜਾ ਕੇ ਸਾਨੂੰ ਫੋਲੋ ਕਰਨਾ ਤੇ ਆਪਣੇ ਸੂਟਾਂ ਦੇ ਡਿਜ਼ਾਈਨ ਤੁਸੀਂ ਵੇਖਣਾ। ਜੇ ਤੁਹਾਨੂੰ ਉਹਨਾਂ 'ਚੋਂ ਕੋਈ ਸੂਟ ਪਸੰਦ ਹੋਵੇ, ਤੁਸੀਂ ਆਪਣੇ ਤੋਂ ਤਿਆਰ ਕਰਾਇਓ ਜੀ ਸੂਟ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਤੇ ਪਹਿਲਾ ਸੂਟ ਹੈਗਾ ਜੀ ਗ੍ਰੀਨ ਕਲਰ ਦਾ, ਕਾਟਨ ਦੇ ਵਿੱਚ ਹੈ। ਇਹ ਜਿੰਨੇ ਵੀ ਸੂਟ ਹੋਣਗੇ ਜੀ, ਸਾਰੇ ਲੈਸ ਪ੍ਰਾਈਸ ਤੇ ਕੱਢੇ ਹੋਏ ਆ ਸੂਟ, ਆਪਾਂ ਲੈਸ ਤੇ ਲਾਏ ਹੋਏ ਆ। ਤੇ ਪਹਿਲਾਂ ਆਪਾਂ ਸਾਰੇ ਜਿਹੜੇ ਕਾਟਨ ਦੇ ਸੂਟ ਲਾਏ ਸੀਗੇ ਜੀ, ਆਪਾਂ ਪਾਈ ਸੀ ਵੀਡੀਓ, ਤੇ ਉਹ ਆਪਣੇ ਸੂਟ ਕਾਫੀ ਸਾਰੇ ਸੇਲ ਹੋ ਗਏ ਉਹਨਾਂ ਦੇ ਵਿੱਚੋਂ। ਤੇ ਹੁਣ ਆਪਾਂ ਜਿਹੜੇ ਆਪਣੇ ਵਰਕ ਵਾਲੇ ਸੂਟ ਆ, ਇਹ ਵੀ ਆਪਾਂ ਲੈਸ ਤੇ ਕੱਢੇ ਹੋਏ ਆ ਸੂਟ। ਤੁਸੀਂ ਵੇਖੋ ਜੀ, ਵਰਕ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ। ਇਹਦੀ ਆਪਾਂ ਤੁਹਾਨੂੰ ਪਿਕ ਲਾ ਦਿਆਂਗੇ ਨਾਲ ਵੀ ਸੂਟ ਸਿਲਾਈ ਹੋ ਕੇ ਕਿਵੇਂ ਦਾ ਬਣਦਾ ਹੈਗਾ। ਤੇ ਤੁਸੀਂ ਨੈਕ ਵੇਖੋ ਕਿੰਨਾ ਪਿਆਰਾ ਬਣਿਆ ਹੋਇਆ ਹੈਗਾ। ਤੁਸੀਂ ਵਰਕ ਦੀ ਨੇੜੇ ਤੋਂ ਮਤਲਬ ਦੇਖ ਸਕਦੇ ਹੋ ਸਫਾਈ, ਕਲਰ ਕੰਟਰਾਸਟ ਕਿੰਨੇ ਸੋਹਣੇ ਲੱਗੇ ਆ। ਤੇ ਇਹ ਸੈਲਫ ਪ੍ਰਿੰਟ ਦੇ ਵਿੱਚ ਹੈਗਾ ਜੀ ਸੂਟ ਤੇ ਪਿਓਰ ਕਾਟਨ ਹੈ ਜੀ। ਇਹ ਹੋ ਗਿਆ ਜੀ ਫਰੰਟ, ਹਿੱਪ ਤਾਈਂ ਵਰਕ ਹੈਗਾ ਫਰੰਟ ਦਾ ਤੇ ਉੱਪਰੋਂ ਨੈਕ ਹੋ ਗਿਆ। ਦੇਖੋ ਜੀ, ਸਾਰਾ ਸੂਟ ਭਰਿਆ ਹੋਇਆ ਹੈਗਾ। ਤੇ ਇਹ ਹੋ ਗਿਆ ਜੀ ਇਹਦਾ ਬਾਜੂ ਦਾ ਵਰਕ, ਇਹ ਬਾਜੂ ਹੋ ਗਿਆ। ਤੇ ਇਹ ਹੋ ਗਿਆ ਜੀ ਪੌਂਚਾਂ ਦਾ ਵਰਕ, ਸਲਵਾਰ ਦੇ ਪੌਂਚਾਂ ਦਾ ਵਰਕ ਬਹੁਤ ਸੋਹਣਾ ਬਣਿਆ ਹੋਇਆ ਹੈ। ਦੋ ਬੇਲ ਦਿੱਤੀਆਂ ਹੋਈਆਂ ਪੌਂਚਾਂ ਤੇ, ਤੇ ਬਹੁਤ ਹੀ ਸੋਹਣਾ ਬਣਿਆ ਹੋਇਆ ਡਿਜ਼ਾਈਨ ਹੈ ਜੀ। ਬਹੁਤ ਪਿਆਰਾ ਸੂਟ ਬਣਿਆ ਹੋਇਆ, ਤੁਸੀਂ ਵੇਖ ਸਕਦੇ ਹੋ। ਕਲਰ ਵੀ ਬਹੁਤ ਸੋਹਣਾ ਹੈ ਸੂਟ ਦਾ। ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਮੇਰੇ ਨੰਬਰ ਤੇ ਮੈਨੂੰ ਭੇਜ ਸਕਦੇ ਹੋ ਤੇ ਆਪਦੇ ਲਈ ਤੁਸੀਂ ਸੂਟ ਨੂੰ ਬੁੱਕ ਕਰ ਸਕਦੇ ਹੋ ਜੀ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ। ਆਪਾਂ ਹੁਣ ਤੁਹਾਨੂੰ ਦੂਜਾ ਸੂਟ ਦਿਖਾਉਣੇ ਆ। ਤੇ ਇਹ ਹੈਗਾ ਜੀ ਮਸਲੀਨ ਦੇ ਵਿੱਚ, ਜਿਹੜੀ ਚੈੱਕ ਵਾਲੀ ਮਸਲੀਨ ਹੁੰਦੀ ਹੈ, ਹੈ ਬ੍ਰਾਂਡ ਦਾ ਕੱਪੜਾ ਜੀ। ਇਹ ਵੀ ਐਸਕੇ ਬ੍ਰਾਂਡ ਦੇ ਵਿੱਚ ਮਸਲੀਨ ਹੈ ਤੇ ਇਹਦਾ ਵੀ ਤੁਸੀਂ ਵਰਕ ਨੇੜੇ ਤੋਂ ਚੈੱਕ ਕਰ ਸਕਦੇ ਹੋ।
ਇਹ ਵੀ ਆਪਾਂ ਸਟਾਕ ਕਲੀਅਰ ਕਰਨਾ ਹੈਗਾ, ਇਸ ਕਰਕੇ ਜੀ ਤੁਸੀਂ ਆਪਣਾ ਮਦਦ ਕਰਨੀ ਹੈ। ਤੇ ਬਹੁਤ ਸੋਹਣਾ ਸੂਟ ਹੈਗਾ ਤੇ ਇਹ ਵੀ ਆਪਾਂ ਲੈਸ ਪ੍ਰਾਈਸ ਦੇ ਵਿੱਚ ਕੱਢ ਰਹੇ ਹਾਂ ਜੀ ਸੂਟ। ਲਓ ਜੀ, ਇਹ ਬਾਜੂ ਦਾ ਵਰਕ ਹੋ ਗਿਆ, ਦੇਖੋ ਕਿੰਨਾ ਪਿਆਰਾ ਹੈ। ਪੂਰਾ 5 ਮੀਟਰ ਕੱਪੜਾ ਜੀ, ਖੁੱਲੇ ਡੁੱਲੇ ਸੂਟ ਬਣਨਗੇ। ਬਹੁਤ ਹੀ ਸੋਹਣਾ ਸੂਟ ਹੈਗਾ। ਦੋਨੇ ਸੂਟ ਬੜੇ ਪਿਆਰੇ ਹੈ, ਕਲਰ ਥੋੜਾ ਜਿਹਾ ਫਰਕ ਹੈ ਬਸ ਇਹਨਾਂ ਦਾ। ਬੜੇ ਸੋਹਣੇ ਸੋਹਣੇ ਇਹਨਾਂ ਦਾ ਮਤਲਬ ਕੰਟਰਾਸਟ ਬਹੁਤ ਸੋਹਣਾ ਕੀਤਾ ਹੋਇਆ ਹੈਗਾ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਲਾਈਟ ਕਲਰ ਦਾ ਸੂਟ। ਬਹੁਤ ਹੀ ਪਿਆਰਾ ਹੈ ਲਾਈਟ ਕਲਰ, ਪਰ ਵਰਕ ਬਹੁਤ ਸੋਹਣਾ ਕੀਤਾ ਹੋਇਆ ਹੈ। ਸੂਟ ਬਹੁਤ ਘੈਂਟ ਹੈ ਜੀ। ਇਹ ਹੋ ਗਿਆ ਜੀ ਲਾਈਟ ਕਲਰ ਦਾ, ਇਹ ਹੋ ਗਿਆ ਇਹਦਾ ਵਰਕ। ਇਹ ਘੇਰਾ ਬਣਿਆ ਹੋਇਆ ਹੈਗਾ, ਇਹ ਫਲਾਵਰ ਪਏ ਆ ਇਹਦੇ ਵਿੱਚ। ਇਹ ਆ ਗਿਆ ਜੀ ਇੱਕ ਫਲਾਵਰ, ਇਹ ਘੇਰੇ ਦਾ ਹੀ ਵਰਕ ਹੈਗਾ। ਇਹ ਨਿੱਕੀ ਬੂਟੀ ਆ ਗਈ, ਇੱਕ ਆਹ ਫਲਾਵਰ ਆ ਗਿਆ ਜੀ। ਆ ਨਿੱਕੀ ਬੂਟੀ ਆ ਗਈ, ਇਹ ਫਰੰਟ ਤਾਈਂ ਜਾਂਦੀ ਹੈ ਨਿੱਕੀ ਬੂਟੀ। ਦੇਖੋ, ਉੱਪਰ ਗਲਾ ਬਣ ਜੂਗਾ, ਇਹਦਾ ਕੋਈ ਵੀ ਇਸ਼ੂ ਨਹੀਂ ਹੈਗਾ ਲੰਬਾਈ ਦਾ, ਆਪਾਂ ਜਿੰਨੀ ਮਰਜ਼ੀ ਰੱਖ ਸਕਦੇ ਹਾਂ। ਬਹੁਤ ਹੀ ਪਿਆਰਾ ਸੌਫਟ ਜਿਹਾ ਕੱਪੜਾ ਹੈਗਾ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਕਲਰ ਲਾਈਟ ਹੈ ਜੀ। ਕਿਸੇ ਨੂੰ ਵੀ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਤੇ ਮੈਨੂੰ ਭੇਜ ਸਕਦੇ ਹੋ। ਤੁਸੀਂ ਇਹਦੇ ਨਾਲ ਦੁਪੱਟਾ ਲਵਾਉਣਾ ਤਾਂ ਆਪਾਂ ਨੂੰ ਦੱਸ ਕੇ ਤੁਸੀਂ WhatsApp ਦੇ ਆਪਣੇ ਉਹਦੇ ਤੇ ਮੈਸੇਜ ਦੇ ਵਿੱਚ ਲਿਖ ਸਕਦੇ ਹੋ। ਤੇ ਇਹਦੇ ਨਾਲ ਜਿਵੇਂ ਸੂਟ ਲਾਈਟ ਕਲਰ ਦਾ ਤਾਂ ਆਪਾਂ ਦੁਪੱਟਾ ਇਹਦੇ ਨਾਲ ਡਬਲ ਡਾਈ ਕਰਵਾ ਕੇ ਬਹੁਤ ਹੀ ਜ਼ਿਆਦਾ ਸੋਹਣਾ ਬਣ ਜੂਗਾ ਇਹ ਸੂਟ। ਵਰਕ ਚੈੱਕ ਕਰਦੇ ਜਾਓ ਜੀ, ਬੜੇ ਸੋਹਣੇ ਸੋਹਣੇ ਵਰਕ ਹੈ। ਬੜਾ ਹੀ ਪਿਆਰਾ ਸੂਟ ਹੈਗਾ। ਤੇ ਲਓ ਜੀ, ਇਹਦੇ ਵਿੱਚ ਇੱਕ ਕਲਰ ਹੋਰ ਆ ਗਿਆ। ਤੁਸੀਂ ਨੇੜੇ ਤੋਂ ਵੇਖ ਸਕਦੇ ਹੋ, ਆਪਣੇ ਵਰਕ ਦੀ ਕਲੋਜ਼ ਚੈੱਕ ਕਰੋ। ਇਹ ਕਲੀਆਂ ਬਣੀਆਂ ਹੋਈਆਂ। ਲਓ ਜੀ, ਤੁਸੀਂ ਵਰਕ ਦੇਖੋ, ਇਹਦਾ ਵੀ ਕੋਈ ਇਸ਼ੂ ਨਹੀਂ ਹੈਗਾ ਕਿਸੇ ਦਾ ਵੀ, ਵੀ ਕਿੰਨਾ ਘੇਰਾ ਰੱਖਣਾ ਆਪਾਂ।
ਹਾਂਜੀ, ਲਓ ਜੀ, ਚੈੱਕ ਕਰੋ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈਗਾ। ਇਹ ਹੋ ਗਿਆ ਜੀ ਇਹਦਾ ਫਰੰਟ ਦਾ ਤੇ ਇਹ ਹੋ ਗਿਆ ਜੀ ਬਾਜੂ ਦਾ ਵਰਕ। ਬੜਾ ਹੀ ਪਿਆਰਾ ਤੇ ਸੋਹਣਾ ਜਿਹਾ ਸੂਟ ਹੈਗਾ। ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਦੇ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ ਜੀ। ਇਹ ਸਾਰੇ ਸੂਟ ਬਿਨਾਂ ਦੁਪੱਟਿਆਂ ਤੋਂ ਹੋਣਗੇ ਜੀ। ਇਹ ਕਲਰ ਵੇਖੋ ਤੁਸੀਂ, ਇਹ ਹੈਗਾ ਜੀ ਜਾਰਜੱਟ ਦੇ ਵਿੱਚ। ਇਹਦਾ ਹੈਗਾ ਜੀ ਆ ਬਣਿਆ ਹੋਇਆ ਫਰੰਟ। ਇਹ ਸਾਰਾ ਵਰਕ ਘੇਰੇ ਤੇ ਆ ਗਿਆ, ਵੱਡੇ ਫਲਾਵਰ, ਫਿਰ ਛੋਟੇ ਫਲਾਵਰ, ਇਹ ਘੇਰਾ ਬਣਿਆ ਹੋਇਆ ਇਸ ਤਰ੍ਹਾਂ। ਤੇ ਇਹ ਹੋ ਗਿਆ ਜੀ ਇਹਦਾ ਬਾਜੂ ਦਾ ਵਰਕ। ਠੀਕ ਹੈ ਜੀ, ਤੇ ਵਧੀਆ ਵਾਲੀ ਜਾਰਜੱਟ ਹੈ ਜੀ। ਜਿੰਨਾ ਵੀ ਕੱਪੜਾ ਮਿਲੂਗਾ ਜੀ ਆਪਣੇ ਕੋਲੇ, ਆਪਾਂ ਜਿੰਨਾ ਵੀ ਰੱਖਦੇ ਆ, ਬਹੁਤ ਵਧੀਆ ਫੈਬਰਿਕ ਰੱਖਦੇ ਆ ਆਪਾਂ। ਤੇ ਇਹ ਹੋ ਗਿਆ ਜੀ ਸਲਵਾਰ ਦਾ ਵਰਕ। ਪੁੱਠਾ ਹੋ ਗਿਆ ਬੇਟਾ, ਬਸ। ਇਹ ਸਲਵਾਰ ਦਾ ਵਰਕ ਹੋ ਗਿਆ ਜੀ। ਬਹੁਤ ਹੀ ਸੋਹਣਾ ਸੂਟ ਹੈਗਾ। ਇਹ ਗਰਲਿਸ਼ ਲੁੱਕ ਵਾਲਾ ਸੂਟ ਹੈਗਾ। ਵੈਸੇ ਤਾਂ ਕੋਈ ਵੀ ਏਜ ਦੀ ਭੈਣ ਪਾ ਸਕਦੇ ਆ, ਪਰ ਕਈ ਕਈ ਵਾਰ ਕਿਸੇ ਨੂੰ ਲਾਈਟ ਕਲਰ ਦੇ ਸੂਟ ਪਸੰਦ ਹੁੰਦੇ ਆ। ਜਾਰਜੱਟ ਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਤੇ ਜਾਰਜੱਟ ਸੂਟ ਬਹੁਤ ਸੋਹਣਾ ਬਣਦਾ ਹੈ ਜੀ। ਤੇ ਵਧੀਆ ਵਾਲੀ ਜਾਰਜੱਟ ਹੈ। ਤੇ ਸਾਰੇ ਸੂਟ ਜਿੰਨੇ ਵੀ ਹੈਗੇ ਜੀ, ਆਪਾਂ ਸਟਾਕ ਹੈ ਜਿਹੜਾ ਕਲੀਅਰ ਕਰਨਾ ਹੈ, ਇਸ ਕਰਕੇ ਆਪਾਂ ਲੈਸ ਤੇ ਲਾਏ ਹੋਏ ਆ। ਤੁਸੀਂ ਇਹਨਾਂ ਦੇ ਪ੍ਰਾਈਜ਼ ਹੋ ਸਕੇ ਮੈਂ ਸਾਰੇ ਵੀਡੀਓ ਦੇ ਵਿੱਚ ਐਡ ਕਰ ਦੂੰਗੀ, ਤੇ ਨਹੀਂ ਤੁਸੀਂ WhatsApp ਤੇ ਮੈਸੇਜ ਕਰਕੇ ਵੀ ਆਪਣੇ ਤੋਂ ਪੁੱਛ ਸਕਦੇ ਹੋ। ਲਓ ਜੀ, ਇਹ ਆ ਗਿਆ ਜੀ ਲੇਲਨ ਕਾਟਨ ਦਾ ਸੂਟ। ਇਹਦੇ ਵੀ ਪੈਨਲ ਬਣੇ ਹੋਏ ਆ ਇਸ ਤਰ੍ਹਾਂ। ਇਹ ਰੂਬੀ ਮਿਲ ਦਾ ਬਣਿਆ ਹੋਇਆ ਲੇਲਨ ਕਾਟਨ ਹੈ ਜੀ, ਬਹੁਤ ਵਧੀਆ ਵਾਲੀ ਕਾਟਨ ਹੈਗੀ। ਇਹ ਪੂਰੇ ਫਰੰਟ ਤੇ ਬਣੇ ਹੋਏ ਆ ਪੈਨਲ ਇਸ ਤਰ੍ਹਾਂ, ਬਹੁਤ ਸੋਹਣਾ ਵਰਕ ਹੈਗਾ। ਕਲਰ ਤੁਸੀਂ ਦੇਖੋ ਜੀ, ਚੈੱਕ ਕਰੋ। ਇਹਦੇ ਤੇ ਕੋਈ ਲਾਈਨਿੰਗ ਨਹੀਂ ਲੱਗਦੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ, ਬੜਾ ਹੀ ਪਿਆਰਾ। ਇਹਨੂੰ ਗਰਮੀ ਦੇ ਵਿੱਚ ਪਾਓ, ਸਰਦੀ ਦੇ ਵਿੱਚ ਪਾਓ, ਬਹੁਤ ਸੋਹਣਾ ਸੂਟ ਬਣੂਗਾ ਜੀ। ਤੇ ਬਾਜੂ ਦਾ ਵਰਕ ਹੈ ਇਹਦਾ, ਮੈਂ ਚੈੱਕ ਕਰਾਉਣੀ ਤੁਹਾਨੂੰ। ਇਹ ਵਾਲਾ ਇਹਦਾ ਬਾਜੂ ਦਾ ਵਰਕ ਹੋ ਗਿਆ ਜੀ। ਲਓ, ਹਰ ਸੂਟ ਮਗਰ ਆਪਾਂ 500 ਰੁਪਿਆ ਲੈਸ ਕੀਤਾ ਹੋਇਆ ਜੀ। ਤੁਸੀਂ ਆਪਾਂ ਨੂੰ ਆਰਡਰ ਪਾ ਸਕਦੇ ਹੋ। ਜੇ ਤੁਹਾਡਾ ਕੋਈ ਆਰਡਰ ਆਪਣੇ ਕੋਲੇ ਚੱਲਦਾ ਪਿਆ ਤਾਂ ਤੁਸੀਂ ਉਹਨਾਂ ਦੇ ਵਿੱਚੋਂ ਵੀ ਰਖਵਾ ਸਕਦੇ ਹੋ ਸੂਟ। ਠੀਕ ਹੈ ਜੀ।
ਇਹ ਵਾਲਾ ਸੂਟ ਹੋ ਗਿਆ, ਬਹੁਤ ਪਿਆਰਾ ਸੋਹਣਾ ਕਲਰ ਹੈ ਤੇ ਇਹਦੇ ਨਾਲ ਦਾ ਹੀ ਇੱਕ ਸੂਟ ਹੋਰ ਹੈ। ਲਓ, ਇਹ ਵੀ ਲੇਲਨ ਕਾਟਨ ਦੇ ਵਿੱਚ ਹੈ। ਇਹਦਾ ਨੈਕ ਬਣਿਆ ਹੋਇਆ ਇਸ ਤਰ੍ਹਾਂ, ਵਿੱਚ ਪੈਨਲ ਜਾਂਦੇ ਆ ਤੇ ਵਿੱਚ ਬੂਟੀ ਹੈ। ਠੀਕ ਹੈ ਜੀ। ਇਹ ਵੀ ਵਰਕ ਬਹੁਤ ਸੋਹਣਾ ਹੈਗਾ। ਇਸ ਤਰ੍ਹਾਂ ਇਹਦਾ ਨੈਕ ਬਣਿਆ ਹੋਇਆ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬੜਾ ਹੀ ਪਿਆਰਾ ਤੇ ਸੋਹਣਾ ਜਿਹਾ ਕਲਰ ਹੈਗਾ। ਬਸ ਇੱਕ ਸੇਮ ਹੀ ਲੱਗਦੇ ਆ, ਥੋੜਾ ਬਹੁਤ 19 21 ਦਾ ਫਰਕ ਹੈਗਾ ਕਲਰ ਦਾ। ਦੇਖੋ, ਠੀਕ ਹੈ ਜੀ। ਇਹਦਾ ਨੈਕ ਬਣਿਆ ਹੋਇਆ, ਇਹਦਾ ਨੈਕ ਨਹੀਂ ਬਣਿਆ ਹੋਇਆ। ਤਾਂ ਜੀ ਇਹਨਾਂ ਦੇ ਵਿੱਚੋਂ ਤੁਹਾਨੂੰ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈਣਾ ਜੀ, ਆਪਣੇ ਨੰਬਰ ਤੇ ਮੈਨੂੰ ਭੇਜ ਦੇਣਾ। ਇਹ ਇਹਦਾ ਬਾਜੂ ਦਾ ਵਰਕ ਹੋ ਗਿਆ ਜੀ। ਤੁਸੀਂ ਬੇਫਿਕਰ ਹੋ ਕੇ ਆਪਾਂ ਨੂੰ ਆਰਡਰ ਕਰ ਸਕਦੇ ਹੋ ਮੇਰੇ ਨੰਬਰ ਤੇ। ਲਓ ਜੀ, ਇਹ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਪੂਰੇ ਸੂਟ ਨੂੰ। ਬੜਾ ਹੀ ਸੋਹਣਾ ਸੂਟ ਬਣਨਾ ਜੀ। ਹਰ ਸੂਟ ਦੇ ਮਗਰ ਆਪਾਂ ਬਹੁਤ ਸਾਰਾ ਲੈਸ ਕੀਤੇ ਹੋਏ ਹੈ। ਜਲਦੀ ਜਲਦੀ ਲੈ ਲਓ ਜੀ ਸੂਟ। ਬਹੁਤ ਵਧੀਆ ਸੋਹਣੇ ਸੋਹਣੇ ਵਰਕ ਕੀਤੇ ਹੋਏ ਆ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲਣਗੇ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਵੀ ਕਾਟਨ ਦਾ ਹੈ, ਫਰੋਜੀ ਕਲਰ, ਬੜਾ ਹੀ ਪਿਆਰਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਤੇ ਜਰੀ ਦਾ ਵਰਕ ਹੈ ਜੀ, ਮਸ਼ੀਨ ਵਰਕ ਹੈ। ਜਿਹੜੀ ਚੀਜ਼ ਮਸ਼ੀਨ ਵਰਕ ਹੋਊਗਾ, ਆਪਾਂ ਮਸ਼ੀਨ ਵਰਕ ਹੀ ਕਵਾਂਗੇ, ਜਿਹੜੀ ਚੀਜ਼ ਹੈਂਡ ਵਰਕ ਦੀ ਹੋਊ, ਉਹ ਹੈਂਡ ਵਰਕ ਹੀ ਕਵਾਂਗੇ। ਠੀਕ ਹੈ ਜੀ। ਮਸ਼ੀਨ ਵਰਕ ਦਾ ਸੂਟ ਹੈ ਜੀ, ਬੜਾ ਹੀ ਪਿਆਰਾ ਫਰੋਜੀ ਕਲਰ ਹੈ, ਬਹੁਤ ਹੀ ਸੋਹਣਾ ਲਾਈਟ weight ਕੱਪੜਾ ਹੈ। ਦੇਖੋ ਕਿੰਨਾ ਸੌਫਟ ਹੈ। ਲਾਈਨਿੰਗ ਲਾਉਣੀ ਜਾਂ ਨਾ ਲਾਉਣੀ ਤਾਂ ਆਪਦੀ ਚੁਆਇਸ ਰਹੂਗੀ ਜੀ। ਠੀਕ ਹੈ ਜੀ। ਤੇ ਇਹ ਵੀ ਤੁਹਾਨੂੰ ਬਹੁਤ ਸਾਰਾ ਘੱਟ ਪ੍ਰਾਈਸ ਤੇ ਮਿਲ ਸਕਦਾ ਸੂਟ। ਤੇ ਇਹ ਹੋ ਗਿਆ ਜੀ ਇਹਦਾ ਬਾਜੂ ਦਾ ਵਰਕ।
ਬੜਾ ਹੀ ਸੋਹਣਾ ਸੂਟ ਹੈ, ਤੁਸੀਂ ਵੇਖ ਸਕਦੇ ਹੋ। ਬੜਾ ਹੀ ਸੋਹਣਾ ਸੋਹਣਾ ਕਲਰ ਹੈਗਾ ਜੀ, ਫਰੋਜੀ। ਵੀਡੀਓ ਵਿੱਚ ਇੰਨਾ ਜੀ, ਮਿਲਦੇ ਹਾਂ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਤੁਹਾਡਾ ਵੀਡੀਓ ਵੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਆਪਣੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਕਰ ਰਹੇ ਹੋ, ਸਪੋਰਟ ਕਰ ਰਹੇ ਹੋ ਤੇ ਸਪੋਰਟ ਕਰਨ ਲਈ ਤੁਹਾਡਾ thank you ਜੀ।